ਐਸਐਸਪੀ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫ੍ਰੀਕੋਰਡੀ ਰੈਨ ਮਾਈ ਹੇਟ ਫ੍ਰੀਕੋਰਡ ਇਸ ਨੂੰ ਲਗਾਤਾਰ ਹੀ ਯੁੱਧ ਨਸ਼ਾ ਉਹ ਜਿਹੜੀ ਮੈਨ ਚੱਲ ਰਹੀ ਹੈ ਉਹਦੇ ਚ ਸ਼ਾਪੇ ਮਾਰੀ ਕੀਤੀ ਜਾਂਦੀ ਹੈ ਤੇ ਜਿਹੜੇ ਮਾੜੇ ਅਨਸਰ ਨੇ ਅਸੀਂ ਉਹਨਾਂ ਨੂੰ ਫੜ ਕੇ ਜਿਲ੍ਹਾ ਚ ਭੇਜਦੇ ਆ ਤੇ ਇਸ ਦਰਾਰ ਅਸੀਂ ਕਈ ਮੁਕਦਮੇ ਜਿਹੜੇ ਐਨਡੀ ਦੇ ਤੇ ਹੋਰ ਵੀ ਫਰੰਦਰ ਚ ਕੀਤੇ ਜਿਹੜਾ ਇੱਕ ਮੁਕਦਮਾ ਨੰਬਰ ਅਸੀਂ 199 125 25 ਨੂੰ ਦਰਜ ਕੀਤਾ ਸਿਟੀ ਫ੍ਰੀਕੋਰਡ ਵਿਖੇ ਇੰਦੇ ਵਿੱਚ ਆਰਗਨਾਈਜ਼ ਕਰਾਇੰਦਾ ਸੀ ਪर्चा ਦਿੱਤਾ ਇਸ ਦੇ ਵਿੱਚ ਪੰਜ ਦੋਸ਼ੀ ਅਸੀਂ ਫੜੇ ਸੀ ਜਿਹੜੇ ਕਿਸੇ ਵਾਅਦੇ ਤੋਂ ਅੰਜਾਮ ਦੇਣ ਜਾ ਰਹੇ ਸੀ ਤੇ ਇਹ ਦੱਸਿਓਗੇ ਕਿ ਇਹਨਾਂ ਪੰਜਾਂ ਹੀ ਦੋਸ਼ੀਆਂ ਉੱਪਰ ਇਸ ਤੋਕਣਲਾ ਕੈਇਮ ਕਰਨੇ ਕਰਦੇ ਨੇ ਜਿਹੜਾ ਪ੍ਰਦੀਪ ਸਮੀ ਮੋਤਾ ਹੈ ਜਿਹੜਾ ਬੰਜਕਰ ਬਸਤੀ ਦਾ ਇਸਤੇ ਚਾਰ ਮਕਦਮੇ ਦਰਜ ਸੀ ਜਿਸ ਦੇ ਵਿੱਚ ਨਸ਼ੇ ਦੇ ਤੇ ਹੋਰ ਤਰ੍ਹਾਂ ਦੇ ਸੀ ਇਸ ਦੇ ਜਿਹੜਾ ਲਖਵੀਰ ਸਿੰਘ ਗੁੱਲੇ ਵਾਲੇ ਦਾ ਸੀ ਉਹ ਉਸਤੇ ਪੰਜ ਮਕਦਮੇ ਦਰਜ ਨੇ ਜਿੰਦੇ ਵਿੱਚ ਪੰਜ ਮਕਦਮੇ ਵਿੱਚ ਤਿੰਨ ਮਕਦਮੇ ਐਨ.ਡੀ ਦੇ ਦੋ ਦੂਸਰੀਆਂ ਧਰਮਾਂ ਦੇ ਨੇ ਜਿਹੜਾ ਹਰਦੀਪ ਸਿੰਘ ਸੀ ਇਹ ਵੀ ਫ੍ਰੀਕੋਟ ਦਾ ਰਹਿਣ ਵਾਲਾ ਸੀ ਇਸ ਤੇ ਇੱਕ ਮਕਦਮਾ ਦਰਜੇ ਚੰਨਨ ਕੁਮਾਰ ਨੂੰ ਚੰਦੂ ਫੋਡੂਆ ਰੋਡ ਦਾ ਰਹਿਣ ਵਾਲਾ ਹੈ ਇਸ ਤੇ ਵੀ ਤਿੰਨ ਮਕਦਮੇ ਦਰਜ ਨੇ ਜਿੰਦੇ ਵਿੱਚ ਐਨ.ਡੀ ਦੇ ਤੇ ਦੂਸਰੇ ਆਈ.ਪੀ.ਸੀ ਦੇ ਵੀ ਸੀ ਇਹ ਪੰਜਮਾਂ ਦੇ ਵਿੱਚ ਮੀਮਾ ਦੇ ਵੀ ਜਿਹੜੀ ਇੱਕ ਲੇਡੀ ਸੀਗੀ ਉਹ ਵੀ ਪੁਲਿਸ ਨੂੰ ਦਿੰਣ ਵਾਲੀ ਸੀ ਉਹ ਵੀ ਇਨ੍ਹਾਂ ਦੇ ਹੀ ਗੋਦੇ ਚਿੱਟ ਮੈਂਬਰ ਸੀਗੀ ਤੇ ਉਸਦੇ ਵੀ ਪੱਲਾ ਦੋ ਮੁਕੰਨੇ ਜਿਹੜੇ ਨਸ਼ੇ ਦੇ ਦਲਜ ਨੇ ਇਹਨਾਂ ਨੂੰ ਪੰਜਾਂ ਨੂੰ ਅਸੀਂ ਜਾਇ ਬੌਂਡ ਤੇ ਕੋਲੋਂ ਗ੍ਰਿਫਤਾਰ ਕੀਤਾ ਕਿਉਂਕਿ ਇਹ ਕਿਸੇ ਵਾਧਾ ਨੂੰ ਜਾਂਦੇ ਜਾ ਰਹੇ ਸੀ ਤੇ ਉਸਬੰਦੀ ਜਿਹੜਾ ਸਾਡੇ ਇਹ ਉਸ ਤੋਂ ਬਾਅਦ ਇਹਨਾਂ ਨੂੰ ਅੱਜ ਮਾਂਜੋ ਕੋਰਟ ਵਿੱਚ ਪੇਸ਼ ਕੀਤਾ ਗਿਆ ਤੇ ਰਮਾਨਤਾਨ ਇਹਨਾਂ ਤੋਂ ਪੁੱਛਗਿਛ ਕਰਾਂਗੇ ਵੀ ਇਹਨਾਂ ਨੇ ਕੀ ਵਾਅਦਾ ਤੋਂ ਇੰਜਾਮ ਦੇਣਾ ਸੀਗਾ ਤੇ ਜਿਹੜੇ ਇਸ ਤੋਂ ਪਹਿਲਾਂ ਜੇ ਕੋਈ ਨਸ਼ੇ ਦੇ ਜਾਂ ਹੋਰ ਵੀ ਕਾਰੋਬਾਰ ਕੀਤਾ ਹੈ ਜਾਂ ਇਹਨਾਂ ਨੇ ਕੋਈ ਪ੍ਰੋਪਰਟੀ ਬਣਾਈ ਹੈ ਤੇ ਉਸ ਬਾਰੇ ਵੀ ਅਸੀਂ ਇਹਨਾਂ ਤੋਂ ਪੁੱਛਗਿਛ ਕਰਾਂਗੇ ਐਸਐਸਪੀ ਡਾਕਟਰ ਪ੍ਰਗਿਆਜਨ ਆਈਪੀਐਸ ਐਸਐਸਪੀ ਕੀ ਰਿਪੋਰਟ ਵੀ ਮਾਈ 8 ਫ੍ਰੀ ਕੋਰਟ ਦੀ ਸਾਨੂੰ ਲਗਾਤਾਰ ਹੀ ਯੁੱਧ ਨਸ਼ਾ ਉਹ ਜਿਹੜੀ ਮੈਮ ਚੱਲ ਰਹੀ ਹੈ ਉਹਦੇ ਵਿੱਚ ਸ਼ਾਪੇ ਮਾਰੀ ਕੀਤੀ ਜਾਂਦੀ ਹੈ ਤੇ ਜਿਹੜੇ ਮਾੜੇ ਅਨਸਰ ਨੇ ਅਸੀਂ ਉਹਨਾਂ ਨੂੰ ਫੜ ਕੇ ਜਿਲ੍ਹਾ ਚ ਭੇਜਦੇ ਆ ਤੇ ਇਸ ਦਰਾਰ ਅਸੀਂ ਕਈ ਮੁਕਦਮੇ ਜਿਹੜੇ ਐਨਡੀ ਦੇ ਜੋ ਹੋਰ ਵੀ ਫਰੰਦਰ ਚ ਕੀਤੇ ਜਿਹੜਾ ਇੱਕ ਮੁਕਦਮਾ ਨੰਬਰ ਅਸੀਂ 199 12525 ਨੂੰ ਦਰਜ ਕੀਤਾ ਸਿਟੀ ਫ੍ਰੀਡ ਕੋਰਟ ਇਹ ਇਹਦੇ ਵਿੱਚ ਆਰਗਨਾਈਜ਼ ਕ੍ਰਾਈਮ ਦਾ ਹੀ ਬਚਾ ਦਿੱਤਾ ਇਸ ਦੇ ਵਿੱਚ ਪੰਜ ਦੋਸ਼ੀ ਅਸੀਂ ਫੜੇ ਸੀ ਜਿਹੜੇ ਕਿਸੇ ਵਾਅਦੇ ਨੂੰ ਅੰਜਾਮ ਦੇਣ ਜਾ ਰਹੇ ਸੀ ਤੇ ਇਹ ਦਸਯੋਗ ਵੀ ਇਹਨਾਂ ਪੰਜਾਂ ਹੀ ਦੋਸ਼ੀਆਂ ਉੱਪਰ ਇਸ ਤੋਂ ਪੱਲਾ ਕਾਇਮ ਕਰਨੇ ਪਤੇ ਜਿਹੜਾ ਪ੍ਰਦੀਪ ਸਲੀਮ ਮੋਟਾ ਹੈ ਜਿਹੜਾ ਬਾਂਝਕਰ ਬਸਤੀ ਦਾ ਇਸ ਤੋਂ ਚਾਰ ਨਕਰਮੇ ਦਰਜ ਸੀ ਜਿਸ ਦੇ ਵਿੱਚ ਨਸ਼ੇ ਦੇ ਤੇ ਹੋਰ ਤਰ੍ਹਾਂ ਦੇ ਸੀ ਇਸ ਦੇ ਵਿੱਚ ਜਿਹੜਾ ਲਖਵੀਰ ਸਿੰਘ ਗੋਲੇ ਵਾਲੇ ਦਾ ਸੀ ਉਸਤੇ ਪੰਜ ਮਕਦਮੇ ਦਰਜ ਨੇ ਜਿੰਦੇ ਵਿੱਚ ਪੰਜ ਮਕਦਮੇ ਚੋ ਤਿੰਨ ਮਕਦਮੇ ਐਨਡੀ ਦੇ ਦੋ ਦੂਸਰੀਆਂ ਧਰਮਾਂ ਦੇ ਨੇ ਜਿਹੜਾ ਹਰਦੀਪ ਸਿੰਘ ਸੀ ਇਹ ਵੀ ਫਰੀਕੋਟ ਦਾ ਰਹਿਣ ਵਾਲਾ ਸੀ ਉਸਤੇ ਇੱਕ ਮਕਦਮਾ ਦਰਜੇ ਚੰਨਨ ਕੁਮਾਰ ਨੂੰ ਚੰਦੂ ਉਹ ਡੂਆ ਰੋਡ ਦਾ ਰਹਿਣ ਵਾਲਾ ਹੈ ਇਸਦੇ ਵੀ ਤਿੰਨ ਮੁਕੱਦਮੇ ਦਰਜ ਨੇ ਜਿੰਦੇ ਵਿੱਚ ਐਨਡੀ ਦੇ ਤੇ ਦੂਸਰੇ ਆਈਪੀਸੀ ਦੇ ਵੀ ਸੀ ਤੇ ਪੰਜਵੇਂ ਦਾ ਚ ਨੀਮਾ ਦੇ ਵੀ ਜਿਹੜੀ ਇੱਕ ਲੇਡੀ ਸੀ ਉਹ ਵੀ ਕੋਲ ਲੋਰਡ ਦੇ ਆਉਣ ਵਾਲੀ ਸੀ ਉਹ ਵੀ ਇਹਨਾਂ ਦੇ ਹੀ ਗੋਡੇ ਚੱਕ ਮੈਂਬਰ ਸੀਗੇ ਤੇ ਉਸ ਤੋਂ ਵੀ ਪੱਲਾ ਦੋ ਮੁਕੱਦਮੇ ਜਿਹੜੇ ਨਸ਼ੇ ਦੇ ਦਰਜ ਨੇ ਇਹਨਾਂ ਨੂੰ ਪੰਜਾਂ ਨੂੰ ਅਸੀਂ ਜਾਜਗੋੜ ਦੇ ਕੋਲੋਂ ਗ੍ਰਿਫਤਾਰ ਕੀਤਾ ਕਿਉਂਕਿ ਇਹ ਕਿਸੇ ਵਾਅਦੇ ਨੂੰ ਜਾਂਦੇ ਜਾ ਰਹੇ ਸੀ ਉਸ ਸੰਬੰਧੀ ਜਿਹੜਾ ਸਾਡੇ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ ਅੱਜ ਮਾਜੋ ਕੋਰਟ ਵਿੱਚ ਪੇਸ਼ ਕੀਤਾ ਗਿਆ ਤੇ ਰਮਾਨਤਾਨ ਇਹਨਾਂ ਤੋਂ ਪੁੱਛ ਕਰਾਂਗੇ ਵੀ ਇਹਨਾਂ ਨੇ ਕੀ ਵਾਅਦੇ ਪੂਰਾ ਕਰਨੇ ਸੀ ਆ ਤੇ ਜਿਹੜੇ ਇਸ ਤੋਂ ਪਹਿਲਾਂ ਜੇ ਕੋਈ ਲਸ਼ੇ ਦੇ ਜਾਂ ਹੋਰ ਵੀ ਕਾਰੋਬਾਰ ਕੀਤਾ ਹੈ ਜਾਂ ਇਹਨਾਂ ਨੇ ਕੋਈ ਪ੍ਰਾਪਰਟੀ ਬਣਾਈ ਹੈ ਤੇ ਉਸ ਬਾਰੇ ਵੀ ਅਸੀਂ ਇਹਨਾਂ ਤੋਂ ਪੁੱਛ-ਕਿਛ ਕਰਾਂਗੇ